ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੰਤ Ranjit singh dhadrian wale ਨੂੰ ਦਰਅਸਲ ਇੱਕ ਪੁਰਾਣਾ ਦੋਸਤ ਬਿੱਟੂ, ਬਿੱਟੂ ਨਾਮ ਤੁਸੀਂ ਅਕਸਰ ਸੁਣਿਆ ਹੋਣਾ, ਕਿਉਂਕਿ ਜਿਹੜੇ ਲੋਕ ਜੁੜੇ ਨੇ ਡੇਰੇ ਦੇ ਨਾਲ, ਯਾਨੀ ਪਰਮੇਸ਼ਵਰ ਦਵਾਰ ਦੇ ਨਾਲ, ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਵਾਕਿਫ ਨੇ ਉਹ ਕਿ ਬਿੱਟੂ ਕੌਣ ਹੈ। ਬਿੱਟੂ ਦਰਅਸਲ ਇਹਦਾ ਇੱਕ ਪੁਰਾਣਾ ਸਾਥੀ ਹੈ ਤੇ ਬੜਾ ਹੀ ਕਰੀਬੀ ਹੈ। ਆਖਰ ਤੁਸੀਂ ਚਰਚਾ ਦੇ ਵਿੱਚ ਪਹਿਲਾਂ ਕਈ ਵਾਰ ਸੁਣ ਚੁੱਕੇ ਹੋਵੋਗੇ ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਇੱਕ ਉਹਦੇ ਉੱਤੇ ਇਲਜ਼ਾਮ ਲੱਗਦੇ ਨੇ ਤੇ ਨਾਲ ਹੀ ਸੰਤ Ranjit singh dhadrian wale ਨੂੰ ਕਿਵੇਂ ਫਸਾ ਦਿੰਦਾ, ਇਹ ਪੂਰੀ ਕਹਾਣੀ ਤੁਹਾਡੇ ਸਾਹਮਣੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਕਹਾਣੀ ਪਤਾ ਲੱਗ ਜਾਣੀ ਹੈ। ਜਿਹੜੇ ਇਲਜ਼ਾਮ ਲੱਗੇ ਨੇ ਸੰਤ Ranjit singh dhadrian wale ਤੇ, ਉਹਨਾਂ ਦਾ ਦੋਸ਼ੀ ਬਿੱਟੂ ਹੈ। ਪੂਰਾ ਮਾਮਲਾ ਸਾਹਮਣੇ ਨਿਕਲ ਕੇ ਆ ਗਿਆ ਕਿ ਇਹਦਾ ਦੋਸ਼ੀ ਦਰਅਸਲ ਬਿੱਟੂ ਹੀ ਹੈ। ਇਹਦੀ ਪੂਰੀ ਵੀਡੀਓ ਤੁਹਾਡੇ ਮੈਂ ਸਾਹਮਣੇ ਧਰੂੰਗਾ ਤੇ ਉਸ ਤੋਂ ਬਾਅਦ ਮੈਨੂੰ ਵੀ ਨਹੀਂ ਲੱਗਦਾ ਕਿ ਸੰਤ ਐਸਾ ਕੰਮ ਕਰ ਸਕਦੇ ਨੇ। ਮੈਂ ਪਹਿਲੇ ਹੀ ਕਹਿ ਦੇਣਾ ਚਾਹੁੰਦਾ ਹਾਂ ਕਿ ਭੈਣਾਂ ਜੇਕਰ ਇਹ ਵੀਡੀਓ ਦੇਖ ਰਹੀਆਂ ਨੇ, ਉਹ ਬਿਲਕੁਲ ਵੀ ਇਸ ਵੀਡੀਓ ਨੂੰ ਨਾ ਦੇਖਣ, ਕਿਉਂਕਿ ਮੈਂ ਸਬੂਤਾਂ ਦੇ ਆਧਾਰ ਤੇ ਕੁਝ ਇਹਦੇ ਵਿੱਚ ਦਿਖਾਉਣ ਜਾ ਰਿਹਾ, ਜਿਹੜਾ ਕਿ ਬੜਾ ਹੀ ਸਾਡੇ ਪੰਜਾਬ ਦੇ ਲੋਕਾਂ ਨੂੰ ਦੇਖ ਲੈਣਾ ਬੜਾ ਹੀ ਅਹਿਮ ਹੈ, ਕਿਉਂਕਿ ਉਹ ਜਿਹੜੀ ਤਸਵੀਰ ਆ ਉਹਨੂੰ ਆਪਣੀ ਭਾਸ਼ਾ ਦੇ ਵਿੱਚ, ਪੰਜਾਬੀ ਦੇ ਵਿੱਚ ਅਸ਼ਲੀਲ ਵੀ ਕਹਿ ਦਿੰਦੇ ਨੇ। ਤਾਂ ਜੇ ਕੋਈ ਭੈਣ ਦੇਖ ਰਹੀ ਹੈ ਤਾਂ ਇਸ ਨੂੰ ਬਿਲਕੁਲ ਵੀ ਮੈਂ ਕਹੂੰਗਾ ਵੀ ਛੱਡ ਦੇਵੇ। ਤਾਂ ਜਿਹੜਾ ਸਬੂਤਾਂ ਦੇ ਆਧਾਰ ਤੇ ਮੈਂ ਵੀਡੀਓ ਪੇਸ਼ ਕਰਨ ਜਾ ਰਿਹਾ, ਉਹ ਬੜਾ ਹੀ ਧਮਾਕੇਦਾਰ ਆ ਤੇ ਬੜਾ ਹੀ ਇੱਕ ਅਹਿਮ ਹੈ। ਹਾਲੇ ਤੱਕ ਢੱਡਰੀਆਂ ਵਾਲੇ ਨੂੰ ਕੋਰਟ ਵੱਲੋਂ ਤਾਂ ਦੋਸ਼ੀ ਨਹੀਂ ਠਹਿਰਾਇਆ ਗਿਆ ਔਰ ਜਿਹੜਾ ਇਹਦਾ ਦੋਸਤ ਹੈ, ਗਦਾਰ ਕਹਿ ਲੋ, ਇੱਕ ਗਦਾਰੀ ਕਰ ਗਿਆ, ਜਿਹੜੀ ਕਿ ਉਹਦੇ ਨਾਲ ਕੋਈ ਕੁੜੀ ਸੀ, ਉਹਦੇ ਹੀ ਰਾਹੀਂ ਉਹਨੇ ਢੱਡਰੀਆਂ ਵਾਲੇ ਸੰਤ ਦੇ ਉੱਤੇ ਬਹੁਤ ਵੱਡਾ ਕਲੰਕ ਲਾ ਦਿੱਤਾ ਤੇ ਫਸਾ ਦਿੱਤਾ। ਤਾਂ ਮੈਂ ਤੁਹਾਨੂੰ ਹੁਣ ਪਹਿਲਾਂ ਉਹ ਵੀਡੀਓ ਸੁਣਾਉਣ ਜਾ ਰਿਹਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਇਸੇ ਮੁੱਦੇ ਤੇ ਬੜੇ ਹੀ ਅਹਿਮ ਵਿਚਾਰ ਚਰਚਾ ਜਿਹੜੀ ਕਰਨੀ ਆ, ਉਹ ਵੀ ਬੜੀ ਅਹਿਮ ਹੈ। ਇੱਕ ਹੋਰ ਜਿਹੜਾ ਮੁੱਦਾ ਤੁਹਾਨੂੰ ਮੈਂ ਇਸ ਗੱਲ ਦੇ ਨਾਲ ਜੁੜਿਆ ਦਿਖਾਉਣਾ, ਇੱਕ ਕੁੜੀ ਨਾਲ, ਉਹ ਵੀ ਤੁਹਾਨੂੰ ਮੈਂ ਦੱਸੂਗਾ। ਸੁਣੋ।
ਕਿ ਹੌਲੀ ਹੌਲੀ ਹੁਣ ਲੋਕ ਬੋਲਣਾ ਸਟਾਰਟ ਹੋ ਗਏ। ਜਦੋਂ ਲੋਕ ਬੋਲਣਾ ਸਟਾਰਟ ਹੋਏ ਆ, ਫਿਰ ਹੀ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ। ਜਿੰਨਾ ਚਿਰ ਲੋਕ ਬੋਲਣਗੇ ਨਾ, ਓਨਾ ਚਿਰ ਗੱਲਾਂ ਸਾਹਮਣੇ ਆਉਣੀਆਂ ਨਹੀਂ। ਉਹ ਹੋ ਸਕਦਾ ਪਰਿਵਾਰ ਨੇ ਵੀ ਪਹਿਲਾਂ ਸੋਚਿਆ ਹੋਏ ਕਿ ਇਹ ਸਾਨੂੰ ਦਬਾ ਲੈਣਗੇ, ਫਿਰ ਜਦੋਂ ਇਹਨਾਂ ਨੇ ਬਾਕੀਆਂ ਵੱਲ ਵੇਖਿਆ ਕਿ ਹੁਣ ਸਾਰੇ ਲੋਕ ਬੋਲਦੇ ਪਏ, ਉਹਨਾਂ ਦਾ ਕਿੰਨਾ ਕੁ ਨੁਕਸਾਨ ਕਰ ਲਿਆ ਤੇ ਸਾਡਾ ਵੀ ਕੀ ਕਰ ਲੈਣਗੇ, ਮੈਨੂੰ ਲੱਗਦਾ ਜਿੱਥੋਂ ਤੱਕ ਤੇ ਤਾਂ ਹੁਣ ਸਾਰੀਆਂ ਗੱਲਾਂ ਬਾਤਾਂ ਬਾਹਰ ਆ ਰਹੀਆਂ। ਔਰ ਕੱਲਾ ਇਹੋ ਹੀ ਢੱਡਰੀਆਂ ਵਾਲਾ ਨਹੀਂ, ਢੱਡਰੀਆਂ ਵਾਲੇ ਤੇ ਚਲੋ ਹੋਰ ਕਈ ਕਾਂਡ ਸਾਹਮਣੇ ਆਉਣੇ ਆ। ਮੈਂ ਵੀ ਹਾਂਜੀ ਹਾਂਜੀ ਬਿਲਕੁਲ ਆਉਣਗੇ, ਮੇਰੇ ਕੋਲ ਬਹੁਤ ਤਗੜਾ ਡੇਟਾ ਪਿਆ ਵਾ।
ਇਸ ਤੋਂ ਇਲਾਵਾ ਵੀ ਕੁਝ ਹੈਗਾ? ਇਨਫੋਰਮੇਸ਼ਨ ਜੇ ਤੁਸੀਂ ਦੇ ਸਕੋ, ਕਿਸ ਤਰ੍ਹਾਂ ਦੇ ਕਾਂਡ ਹੋਰ ਹੋ ਸਕਦੇ?
ਗੌਰ ਨਾਲ ਸੁਣੋ।
ਢੱਡਰੀਆਂ ਵਾਲੇ ਦੇ ਨਾਲ ਰਹਿੰਦਾ ਇਹਦਾ ਬੰਦਾ ਇੱਕ ਬਿੱਟੂ, ਬਿੱਟੂ ਇਹਦਾ ਪਾਰਟਨਰ ਆ, ਕਾਫੀ ਕੰਮਾਂ ਦੇ ਵਿੱਚ ਇਹਦਾ ਪਾਰਟਨਰ ਆ।
ਇਹ ਨਾਮ ਤੁਸੀਂ ਪਹਿਲਾਂ ਆਪਣੀ ਵੀਡੀਓ 'ਚ ਵੀ ਲੈ ਚੁੱਕੇ ਹੋ।
ਹਾਂਜੀ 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 ਬਿਲਕੁਲ। ਤਾਂ ਉਹਦੀਆਂ ਉਹਦੀਆਂ ਅਸ਼ਲੀਲ ਤਸਵੀਰਾਂ ਸਾਡੇ ਕੋਲ ਪਈਆਂ ਨੇ, ਮੈਂ ਤੁਹਾਨੂੰ ਵੀ ਦੇ ਦਿੰਦੇ ਆ ਤੇ ਉਹ ਤੁਸੀਂ ਚਾਹੋ ਤੇ ਚੈਨਲ ਤੇ ਆਪਣੇ ਚਲਾ ਵੀ ਸਕਦੇ ਹੋ ਕਿ ਕਿਸ ਤਰੀਕੇ ਨਾਲ ਉਹ ਆਪਣੇ ਜਿਹੜੇ ਆ ਉਹ ਸਰੀਰ ਦੇ ਕੁਝ ਕੁ।
ਪੰਜਾਬੀਓ, ਮੈਂ ਤੁਹਾਨੂੰ ਜਿਹੜਾ ਮੈਂ ਲਿਖਿਆ ਉਹਦੇ ਅਨੁਸਾਰ ਮੈਂ ਤੁਹਾਨੂੰ ਕੁਝ ਦਿਖਾਉਣ ਜਾ ਰਿਹਾ। ਤੇ ਮੈਂ ਕੀ ਲਿਖਿਆ ਸੀ ਵੀ ਭੈਣਾਂ ਨਾ ਦੇਖਣ, ਇਹੀ ਲਿਖਿਆ ਸੀ। ਇਹ ਬੰਦਾ ਜਿਹੜੀ ਤਸਵੀਰ ਦਿਖਾ ਰਿਹਾ ਉਹ ਦਰਅਸਲ ਮੈਂ ਹੁਣ ਵੀ ਕਹਿੰਦਾ ਜੇ ਕੋਈ ਭੈਣ ਦੇਖ ਰਹੀ ਆ ਤਾਂ ਇਸ ਨੂੰ ਨਾ ਦੇਖੇ, ਕਿਉਂਕਿ ਤਸਵੀਰ ਦਰਅਸਲ ਅਸ਼ਲੀਲ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ, ਉਹ ਦਿਖਾਉਣ ਜਾ ਰਿਹਾ। ਕੋਈ ਵੀ ਭੈਣ ਆ ਤਾਂ ਨਾ ਦੇਖੇ। ਤਾਂ ਆ ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਜਿਹੜੀ ਇਹ ਤਸਵੀਰ ਦਿਖਾਈ ਹੈ ਉਸ ਬੰਦੇ ਨੇ, ਇਹ ਬਿੱਟੂ ਹੈ। ਵੀਡੀਓ ਕਾਲ ਦੀ ਜਿਹੜੀ ਰਿਕਾਰਡਿੰਗ ਪਕੜੀ ਗਈ ਹੈ ਉਹਦੀ। ਆ ਜਿਹੜਾ ਖੂੰਜੇ 'ਚ ਦਿਖਦਾ ਤੁਹਾਨੂੰ ਚਿੱਟੇ, ਮਤਲਬ ਇੱਕ ਵੀਡੀਓ ਕਾਲ ਦਾ ਇਹ ਪੋਸਟਰ ਹੈ ਇੱਕ ਤਰ੍ਹਾਂ ਦਾ, ਤੇ ਇੱਕ ਔਰਤ ਵੀ ਦਿਖ ਰਹੀ ਹੈ। ਇਹ ਦਰਅਸਲ ਬਿੱਟੂ ਬਿੱਟੂ ਪਾਰਟਨਰ Ranjit singh dhadrian wale ਸੰਤ ਦਾ। ਹੁਣ ਸੰਤਾਂ ਦਾ ਕਸੂਰ ਕੀ ਹੈ ਇਹਦੇ ਵਿੱਚ, ਉਹ ਤੁਸੀਂ ਵੀ ਜਾਣਦੇ ਹੋ, ਪੂਰੀ ਦੁਨੀਆ ਜਾਣਦੀ ਹੈ। ਸੰਤ Ranjit singh dhadrian wale ਤੇ ਹਾਲਾਂ ਤੱਕ ਦੋਸ਼ ਹੈ ਜਿਹੜੇ ਉਹ ਸਾਬਤ ਨਹੀਂ ਹੋਏ, ਔਰ ਜਿਹੜਾ ਬਿੱਟੂ ਆ, ਬਿੱਟੂ ਬਲਕਿ ਬਦਨਾਮ ਹੋ ਚੁੱਕਿਆ ਪੂਰੀ ਦੁਨੀਆ ਦੇ ਵਿੱਚ। ਉਹਦੀ ਜਿਹੜੀ ਵੀਡੀਓ ਕਾਲ ਫੜੀ ਗਈ ਹੈ ਉਹਦੇ ਨਾਲ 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 ਸੰਤਾਂ ਨੂੰ ਬਦਨਾਮ ਕੀਤਾ ਕਿ Ranjit singh dhadrian wale ਦਾ ਪਾਰਟਨਰ ਹੋਣਾ ਹੀ ਇੱਕ ਉਹਦੀ ਕਲੰਕ ਲਾ ਚੁੱਕੇ। ਤਾਂ ਲੋਕ ਉਹਦੇ ਨਾਲ ਨਾਲ ਸੰਤ Ranjit singh dhadrian wale ਨੂੰ ਵੀ ਟਾਰਗੇਟ ਕਰ ਰਹੇ ਨੇ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਤੇ ਜਿਵੇਂ ਕਿ ਹੁਣ ਤੁਸੀਂ ਕੁਝ ਦਿਨ ਪਹਿਲਾਂ ਦੇਖਿਆ ਹੋਣਾ, ਇੱਕ ਲਾਰੈਂਸ ਦੇ ਨਾ ਆਪਣਾ ਸਲਮਾਨ ਖਾਨ ਦੇ ਨਾਲ ਕੋਈ ਬੰਦਾ ਹੁੰਦਾ ਕਰੀਬੀ, ਤੇ ਲਾਰੈਂਸ ਕੀ ਕਰਦਾ ਬਾਬਾ ਸਿੱਦੀਕੀ ਦੇ ਨਾਲ, ਉਹ ਤੁਹਾਨੂੰ ਚੰਗੀ ਤਰ੍ਹਾਂ ਪਤਾ, ਤੇ ਦੋਸ਼ੀ ਕੌਣ ਹੈ ਉਹ ਵੀ ਪਤਾ। ਪਰ ਹੁਣ Ranjit singh dhadrian ਵਾਲਾ ਦੋਸ਼ੀ ਨਹੀਂ ਹੈਗਾ ਤੇ ਨਾਲ ਦੀ ਨਾਲ ਬਿੱਟੂ ਦੇ ਨਾਲ ਉਹਨੂੰ ਬਦਨਾਮ ਕੀਤਾ ਜਾ ਰਿਹਾ ਵੱਡੇ ਪੱਧਰ ਤੇ। ਤਾਂ ਹੁਣ ਮੈਂ ਜਿਹੜਾ ਤੁਹਾਨੂੰ ਰਾਤ ਲਾਈਵ ਦੇ ਵਿੱਚ ਕਿਹਾ ਸੀ ਕਿ ਆਪਾਂ ਕਈ ਚੈਨਲਾਂ ਨੂੰ ਐਕਸਪੋਜ਼ ਕਰਨਾ, ਔਰ ਉਹ ਜਿਹੜਾ ਬੰਦਾ ਉਹਦਾ ਨਾਮ ਹੈ ਬਾਜਵਾ। ਕਈ ਵਾਰ ਤੁਸੀਂ ਅਕਸਰ ਉਹਨੂੰ ਵੀਡੀਓ ਦੇ ਵਿੱਚ ਸੁਣਿਆ, ਉਹਦੇ ਆਪਦੇ ਚੈਨਲ ਤੇ ਵੀ ਵੀਡੀਓ ਬਹੁਤ ਸਾਰੀਆਂ ਉਹਨੇ ਪਾਈਆਂ, ਵੱਡੇ ਵੱਡੇ ਖੁਲਾਸੇ ਕਰਨ ਦੀ ਗੱਲ ਕਰਦਾ, ਪਰ ਖੁਲਾਸਾ ਉਹਦੇ ਕੋਲੇ ਕੋਈ ਨਹੀਂ ਹੁੰਦਾ। ਹਾਲਾਂਕਿ ਉਹ ਕਹਿ ਵੀ ਦਿੰਦਾ ਕਿ ਮੈਂ ਮੀਡੀਆ ਦੇ ਉੱਤੇ ਇਹ ਸਾਰੀ ਖਬਰ ਧਰ ਦੂੰਗਾ। ਫਿਰ ਜੇ ਤੇਰੇ ਕੋਲੇ ਭਾਈ ਖਬਰ ਆ ਤਾਂ ਤੂੰ ਸਾਰੀ ਉਹਨੂੰ ਜਨਤਕ ਕਰ ਦੇ, ਮੀਡੀਆ ਦੇ ਵਿੱਚ ਦੇ, ਪਤਾ ਲੱਗੇ Ranjit singh dhadrian wale ਸੰਤ ਕਿਸ ਤਰ੍ਹਾਂ ਦੀ ਛਵੀ ਹੈ ਉਹਨਾਂ ਦੀ। ਹੈ ਨਹੀਂ, ਬਿਨਾਂ ਗੱਲ ਤੋਂ ਤੰਜ ਕੱਸਣੇ ਕੋਈ ਬਹੁਤੀ ਚੰਗੀ ਗੱਲ ਨਹੀਂ ਹੁੰਦੀ। ਤਾਂ ਹੁਣ ਮੈਂ ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਸੀ ਰਾਤ ਇੱਕ ਲਾਈਵ ਦੇ ਵਿੱਚ ਕਿ ਆਪਾਂ ਕਈ ਚੈਨਲਾਂ ਨੂੰ ਐਕਸਪੋਜ਼ ਕਰਾਂਗੇ, ਸੋ ਆਪਾਂ ਕਰ ਵੀ ਰਹੇ ਹਾਂ ਔਰ ਕਈ ਚੈਨਲ ਮੈਂ ਤੁਹਾਨੂੰ ਦਿਖਾਊਂਗਾ ਜਿਹੜੇ ਸੰਤ Ranjit singh dhadrian wale ਦੇ ਖਿਲਾਫ ਔਰ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬਹੁਤ ਵੱਡੇ ਏਜੰਡੇ ਚਲਾਏ ਗਏ ਨੇ। ਔਰ ਇੱਕ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ, ਜਿਹਨੂੰ ਕਿ ਬਹੁਤ ਸਾਰੀ ਦੁਨੀਆ ਤਿੰਨਾਂ ਹੀ ਚਿਹਰਿਆਂ ਨੂੰ ਚਾਹੁੰਦੀ ਹੈ। ਤਾਂ ਤੁਸੀਂ ਹੁਣ ਆਪ ਦੱਸੋ, Ranjit singh dhadrian wale ਦਾ ਦੋਸਤ ਹੋਣਾ ਬਿੱਟੂ ਦਾ, ਕੀ ਇਹ ਗੱਲ ਹੁਣ ਢੱਡਰੀਆਂ ਵਾਲੇ ਨੂੰ ਭਰਨਾ ਪੈਣਾ ਉਹਦਾ ਹਰਜਾਨਾ? ਬਿੱਟੂ ਨੇ ਦੋਸ਼ ਕੀਤੇ ਆ ਤਾਂ ਉਸੇ ਤੇ ਹੀ ਲੱਗਣ, ਨਾ ਕਿ Ranjit singh dhadrian wale ਸੰਤ ਤੇ। ਉਹ ਹਲੇ ਵੀ ਸੰਤ ਆ, ਮੈਂ ਵੀ ਕਹਿਣਾ, ਪੂਰੀ ਦੁਨੀਆ ਕਹਿ ਰਹੀ ਆ, ਵਿੱਚੋਂ ਵਿਰੋਧੀ ਹੁੰਦੇ ਨੇ, ਚਲੋ ਤੰਜ ਵੀ ਕੱਸਦੇ ਨੇ, ਪਰ ਮੌਕਾ ਆਉਣ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਇੱਕ ਦਿਨ ਹੋ ਜਾਣਾ ਤੇ ਉਹਦੀ ਸਾਫ਼ ਭਲਕ ਨਜ਼ਰ ਆ ਰਹੀ ਹੈ। ਇਨਵੈਸਟੀਗੇਸ਼ਨ ਉਹ ਚੱਲ ਰਿਹਾ, ਕੇਸ ਨਿਪਟਾਰੇ ਤੇ ਆ, ਯਾਨੀ ਇੱਕ ਬੰਦ ਦੀ ਤਰ੍ਹਾਂ ਹੋ ਕੁਝ ਵੀ ਸਕਦਾ ਪੰਜਾਬੀਓ, ਕੋਈ ਵੱਡੀ ਗੱਲ ਨਹੀਂ। ਪਰ ਜਿੱਥੋਂ ਤੱਕ ਸੌ ਪਰਸੈਂਟ ਨਹੀਂ, ਮੈਂ ਕਹੂੰਗਾ ਨੜਿਨਵੇਂ ਪਰਸੈਂਟ ਲੋਕਾਂ ਦਾ ਮੰਨਣਾ ਹੈ ਕਿ Ranjit singh dhadrian ਵਾਲਾ ਬੇਦੋਸ਼ਾ ਗਾ, ਦੋਸ਼ੀ ਨਹੀਂ ਹੈਗਾ। ਕਿਉਂ? ਇੱਕ ਪਾਸੇ ਉਹ ਕੁੜੀ ਦਾ ਭਰਾ ਸਾਹਿਬ ਸਿੰਘ, ਉਹ ਵੀ ਭੱਜ ਚੁੱਕਿਆ, ਇਸ ਕੇਸ ਨੂੰ ਛੱਡ ਕੇ ਭੱਜ ਗਿਆ। ਉਸੇ ਨੇ ਇਹ ਕੇਸ ਦੀ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ, ਜਿਹੜਾ ਪੰਜਾਬ ਤੇ ਹਰਿਆਣੇ ਦਾ ਸਾਂਝਾ ਹਾਈ ਕੋਰਟ ਹੈ, ਉਹਦੇ ਵਿੱਚ ਉਹਦੀ ਪਟੀਸ਼ਨ ਪਈ ਹੋਈ ਹੈ। ਤਾਂ ਹੁਣ ਤੁਹਾਡੀ ਇਹਦੇ ਉੱਤੇ ਕੀ ਪ੍ਰਤੀਕਿਰਿਆ ਆਉਂਦੀ ਹੈ ਤੇ ਮੈਂ ਇਸ ਗੱਲ ਦਾ ਇੰਤਜ਼ਾਰ ਕਰੂੰਗਾ। ਤੇ ਜਿਹੜਾ ਕਿ ਵੀਡੀਓ ਹੈ ਦੁਬਾਰਾ ਮੈਂ ਇਸ ਮੁੱਦੇ ਤੇ ਹੀ ਬਣਾਉਂਗਾ, ਜਿਹੜੀ ਤੁਸੀਂ ਲਿਖੋਗੇ ਤੁਹਾਡੇ ਕਹਿਣ ਦੇ ਅਨੁਸਾਰ ਮੈਂ ਦੁਬਾਰਾ ਇਹ ਵੀਡੀਓ ਪਾਉਂਗਾ। ਜੋ ਤੁਹਾਡਾ ਕਹਿਣਾ ਉਹ ਤੁਸੀਂ ਕਮੈਂਟਾਂ ਦੇ ਵਿੱਚ ਮੇਰਾ ਵੀਰ ਜ਼ਰੂਰ ਲਿਖਣਾ, ਤਾਂ ਕਿ ਮੈਨੂੰ ਪਤਾ ਲੱਗੇ ਕਿ ਪੰਜਾਬ ਦੇ ਲੋਕ ਜਿਹੜੇ ਉਹਨਾਂ ਦੀ ਸੋਚ ਕੀ ਹੈ, ਸੰਤਾਂ ਨੂੰ ਲੈ ਕੇ ਕੀ ਸੋਚ ਹੈ ਤੇ ਜਾਂ ਫਿਰ ਵਿਰੋਧੀਆਂ ਨੂੰ ਲੈ ਕੇ ਕੀ ਸੋਚ ਹੈ। ਇਹ ਜ਼ਰੂਰ ਲਿਖਣਾ ਮੇਰਾ ਵੀਰ, ਤੇ ਮੈਂ ਤੁਹਾਡੀ ਪ੍ਰਤੀਕਿਰਿਆ ਦੇ ਜਵਾਬ ਜ਼ਰੂਰ ਦੇਵਾਂਗਾ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ।